Khanna ਦੇ ਲਲਹੇੜੀ ਰੋਡ ਤੇ ਦੁਕਾਨਦਾਰ ਤੇ ਹਮਲਾ, ਆਸ ਪੜੋਸ ਦੇ ਦੁਕਾਨਦਾਰ ਬਚਾਣ ਆਏ ਤੇ ਉਹਨਾਂ ਵੀ ਤੇਜ਼ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ Khanna ਲਲਹੇੜੀ ਰੋਡ ਤੇ ਨਜ਼ਦੀਕ ਸੁਨੀਲ ਕੁਮਾਰ ਨੀਟਾ ਐਮਸੀ ਦੇ ਆਫਿਸ ਦੇ ਨਾਲ ਦੇ ਦੁਕਾਨਦਾਰ ਤੋਂ ਕੁਝ ਲੋਕ
ਆਪਣਾ ਫਰਜ਼ ਸਮਝਦੇ ਛੁਡਾਉਣ ਗਏ ਸੀਗੇ ਉੱਥੇ। ਇਹ ਤਾਂ ਕੱਲ੍ਹ ਨੂੰ ਕਿਸੇ ਤੇ ਵੀ ਦੁਕਾਨਦਾਰ ਤੇ ਉੱਥੇ ਹਮਲਾ ਹੋ ਸਕਦਾ, ਕੋਈ ਹੋਰ ਕਿਸੇ ਬੱਚੇ ਤੇ ਵੀ ਹੋ ਸਕਦਾ। ਉਹ ਪੂਰੀਆਂ ਕਿਰਪਾਨਾਂ ਲੈ ਕੇ ਰੋਡ ਦੇ ਉੱਪਰ ਉਹਨਾਂ ਨੇ ਪੂਰਾ ਗੁੰਡਾਗਰਦੀ ਕੀਤੀ।
ਮੈਨੂੰ ਦੇ ਕੇ ਕਹਿੰਦੇ ਵੀ ਤੁਹਾਨੂੰ ਫੇਰ ਦੇ ਦਾਂਗੇ, ਤੇ ਮੈਂ ਉਹਨਾਂ ਨੇ ਉਹਨਾਂ ਨੂੰ ਇਹੀ ਗੱਲ ਕਿਹਾ ਜੀ ਵੀ ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੇ, ਤੁਸੀਂ ਮੈਨੂੰ ਪੈਸੇ ਦੇ ਦਿਓ, ਤੇ ਉਹਨਾਂ ਨੇ ਲੈ ਕੇ ਚਲੇ ਗਏ, ਪੈਸੇ ਦੇ ਕੇ ਨਹੀਂ ਗਏ।
ਕਿਰਪਾਨਾਂ ਤੇ ਗੰਡਾਸੀਆਂ ਸੀ, ਦੁਬਾਰਾ ਜਾ ਕੇ ਲੈ ਕੇ ਆਏ ਨੇ ਕਿ ਪਹਿਲੀ ਉਹਨਾਂ ਕੋਲ ਸੀ?
ਗ- ਗੱਡੀ ਚੋਂ ਕੱਢੀਆਂ ਜਦੇ ਉਹਨਾਂ ਨੇ।
ਅੱਛਾ ਜੀ।
ਇਹਨਾਂ ਕੋਈ ਲੈਣ ਦੇਣ ਦਾ ਸੀਗਾ, ਆਈਸਕ੍ਰੀਮ ਦਾ ਰੌਲਾ ਜਾਂ ਫਿਰ ਉਹਨਾਂ ਅਸੀਂ ਤਾਂ ਹੁਣ ਦੁਕਾਨਦਾਰ ਇੱਕ ਦੂਜੇ ਨਾਲ ਸਾਥ ਦਿੰਦੇ ਆ ਵੀ ਇਹਨੂੰ ਇਕੱਠੇ ਹੋ ਕੇ ਪੈ ਗਏ ਹੋ ਉਹ ਜਾਨੂੰ ਨੀਟੇ ਵੀ ਉਹਨਾਂ
ਤੇ ਹਮਲਾ ਹੋ ਜਾਣਾ, ਸ਼ਹਿਰ ਦੇ ਮੋਹਤਬਰ ਸੱਜਣਾ ਤੇ ਹਮਲਾ ਹੋ ਜਾਣਾ ਬੜੀ ਮਾੜੀ ਗੱਲ ਹੈ। ਮੈਂ ਕਹੂੰਗਾ ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਲਾਅ ਐਂਡ ਆਰਡਰ ਦੀ ਬੜੀ ਸਥਿਤੀ ਮਾੜੀ ਹੈ। ਜੇ ਸਰਕਾਰ ਦੇ ਮੇਨ ਨੁਮਾਇੰਦਿਆਂ ਤੇ ਅ, ਜੇ ਇਹੋ ਜਿਹੇ ਹਮਲੇ ਹੁੰਦੇ ਆ ਤਾਂ ਆਮ ਪਬਲਿਕ ਦਾ ਕੀ ਬਣੂਗਾ? ਸਰਕਾਰ ਨੂੰ
ਤੇ ਨਾ ਕੋਈ ਅਹ, ਕਾਗਜ਼ ਚੁ- ਚੁਗਣ ਜਗਾਣ ਤੋਂ ਕੋਈ ਚੱਲ ਰਹੀ ਸੀ ਲੜਾਈ, ਕੁੱਟ ਰਹੀ ਸੀ, ਉਹਨਾਂ ਨੂੰ ਬਚਾਉਣ ਬਚੂਣ ਗਏ ਜੋ ਪਤਾ ਲੱਗਿਆ ਤਾਂ ਇਹ ਇਹਨਾਂ ਦੇ
ਲਲਹੇੜੀ ਰੋਡ ਤੇ ਆਪਣੇ ਕਨਫੈਕਸ਼ਨਰੀ ਦੁਕਾਨ ਤੇ ਝਗੜਾ ਹੋਇਆ ਸੀਗਾ। ਹਾਂਜੀ। ਕੱਲ ਉਹ ਆਪਣੇ ਪਚਾਨਵੇਂ ਰੁਪਏ ਦੀ ਆਈਸਕ੍ਰੀਮ ਜਾਂ ਵਗੈਰਾ ਕੋਈ ਸਮਾਨ ਲੈ ਕੇ ਗਏ ਸੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਲਲਹੇੜੀ ਰੋਡ ਤੇ ਦੁਕਾਨਦਾਰ ਤੇ ਹਮਲਾ, ਆਸ ਪੜੋਸ ਦੇ ਦੁਕਾਨਦਾਰ ਬਚਾਣ ਆਏ ਤੇ ਉਹਨਾਂ ਵੀ ਤੇਜ਼ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ Khanna ਲਲਹੇੜੀ ਰੋਡ ਤੇ ਨਜ਼ਦੀਕ ਸੁਨੀਲ ਕੁਮਾਰ ਨੀਟਾ ਐਮਸੀ ਦੇ ਆਫਿਸ ਦੇ ਨਾਲ ਦੇ ਦੁਕਾਨਦਾਰ ਤੋਂ ਕੁਝ ਲੋਕ ਸਮਾਨ ਲੈਣ ਆਏ। ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਪੰਜਾਹ ਰੁਪਏ ਦੇ ਉਧਾਰ ਮੰਗ ਰਹੇ ਸੀ, ਜਦ ਮੈਂ ਉਹਨਾਂ ਨੂੰ ਮਨਾ ਕੀਤਾ ਤੇ ਉਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਦਸ ਜਦੋਂ ਆਸ ਪੜੋਸ ਦੇ ਦੁਕਾਨਦਾਰ ਤੇ ਮਹੱਲਾ ਨਿਵਾਸੀ ਉਹਨਾਂ ਨੂੰ ਬਚਾਉਣ ਆਏ ਤੇ ਉਹਨਾਂ ਨੇ ਲਲਹੇੜੀ ਰੋਡ ਦੇ ਦੁਕਾਨਦਾਰ ਗੁਰਮੀਤ ਸਿੰਘ ਕਲੱਬ ਦਾ ਕਹਿਣਾ ਹੈ ਕਿ ਜਦੋਂ ਅਸੀਂ ਦੁਕਾਨਦਾਰ ਨੂੰ ਛਡਾਣ ਗਏ ਤੇ ਉਹਨਾਂ ਨੇ ਆਪਣੀ ਕਾਰ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢ ਕੇ ਸਾਡੇ ਤੇ ਵੀ ਹਮਲਾ ਕਰ ਦਿੱਤਾ। ਪੁਲਿਸ ਮੌਕੇ ਤੇ ਪਹੁੰਚੀ। ਡੀਐਸਪੀ ਹੇਮੰਤ ਮਲਹੋਤਰਾ ਅਤੇ ਐਸਐਚਓ ਗੁਰਮੀਤ ਸਿੰਘ ਮੌਕੇ ਤੇ ਪਹੁੰਚ ਕੇ ਘਾਇਲਾਂ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਸੀ।
ਜਿਹੜੇ ਸਾਡੇ ਨਾਲ ਨਾ ਦੁਕਾਨ ਆ ਲ- ਸੁਨੀਲ ਲਿਫਾਫੇ ਵਾਲੇ ਦੀ, ਉਹਦੇ ਨਾਲ ਹੱਥੋਂ ਪਾਈ ਕਰ ਰਹੇ ਸੀਗੇ ਤੇ ਚਲੋ ਜਾਨੂ ਨੇ ਹਾਕ ਮਾਰੀ, ਸੱਤ ਅੱਠ ਜਣੇ, ਦਸ ਕੁ ਜਣੇ ਹੋਣੇ ਨੇ, ਉਹ ਉਹਨੂੰ ਕੁੱਟ ਰਹੇ ਸੀ ਦੁਕਾਨ ਦੇ ਅੰਦਰ। ਚਲੋ ਦੁਕਾਨ ਦੇ ਮਾਤੇ ਮੈਂ ਵੀ ਚਲੇ ਗਿਆ ਸਾਹਮਣੇ, ਨੀਟੇ ਨੀਟਾ ਵੀਰਾ, ਦੱਤ ਵੀਰਾ ਜਿਹਨੇ ਮਾਰਿਆ, ਉਹ ਵੀ ਸਾਰੇ ਖੜੇ ਸੀਗੇ। ਤੇ ਉਹਨੂੰ ਦੇਖਿਆ ਵੀ ਸਾਰੇ ਦੁਕਾਨ 'ਚ ਵੜ ਗਏ, ਉਹਨੂੰ ਫੜ ਕੇ ਮੈਂ ਵੀ ਚਲੇ ਗਿਆ। ਉਹਨੇ ਧੱਕਾ ਮਾਰਿਆ, ਜਦੇ ਕੱਢ ਕੇ ਕਿਰਪਾਨ ਨੂੰ ਪਹਿਲਾਂ ਦੱਤ ਦੇ ਮਾਰੀ, ਪਰ ਮੇਰੇ ਸਿਰ ਤੇ ਮਾਰੀ। ਯਾਨੀ ਇਹ ਤਿੰਨ ਚਾਰ ਜਣੇ ਤੇ ਦੋ ਤਿੰਨ ਦੋ ਤਾਂ ਸਾਹਮਣੇ ਸੀ, ਉਹ ਤਿੰਨ ਇੱਕ ਗੱਡੀਆਂ ਹੋਰ ਆ ਗਈਆਂ, ਸੱਤ ਅੱਠ ਜਾਂ ਦਸ ਜਣੇ ਹੋਣੇ ਘੱਟੋ ਘੱਟ। ਹਰੇਕ ਹੱਥ ਕਿਰਪਾਨ ਸੀਗੀ, ਕਦੇ ਬਰਛਾ ਸੀ, ਕਦੇ ਕੁਛ ਸੀ। ਆ ਮੇਰੇ ਵਿੱਚ ਸਿਰ 'ਚ ਟੱਕ ਮਾਰਿਆ, ਦੱਤ ਵੀਰੇ ਦੇ ਮਾਰਿਆ। ਕਿਰਪਾਨ ਐਮਸੀ ਨਾਲ ਸੀਗਾ ਨੀਟਾ।
ਐਮਸੀ ਨੀਟਾ ਵੀ ਨਾਲ ਸੀਗਾ?
ਉਹ ਜੇ ਭੱਜ ਕੇ ਦੁਕਾਨਦਾਰ ਬਚਾਉਣ ਕੇ ਮੈਂ ਵੀ ਭੱਜ ਕੇ ਗਿਆ ਤੇ ਸਾਰੇ ਇਕੱਠ ਹੋ ਗਏ, ਉਹ ਜਾਨੂੰ ਗੱਡੀ ਲੈ ਕੇ ਨਿਕਲ ਗਏ ਜੀ।
ਕਿੰਨੇ ਜਾਣੇ ਸੀ ਉਹ?
ਔਰ ਉਹ ਬਾਰਾਂ ਤੇਰਾਂ ਜਣੇ ਸੀ।
ਤੇ ਬੰਦੇ ਪਤਾ ਕੌਣ ਨੇ?
ਉਹ ਮੇਰੇ ਸਾਡੀ ਗਲੀ 'ਚ ਨਵੇਂ ਆਏ ਨੇ ਵੀਰੇ, ਉਹ ਚਾਰ ਨੰਬਰ ਗਲੀ 'ਚ ਭੱਟੀ ਸਵੀਟ ਵਾਲੇ ਨੇ ਲਲਹੇੜੀ ਰੋਡ ਤੋਂ।
ਕੋਈ ਪਛਾਣ ਹੈਗੀ ਤੁਹਾਨੂੰ ਉਹਨਾਂ ਦੀ?
ਹਾਂ, ਸਾਡੇ ਗੁਆਂਢੀ ਨੇ, ਮੈਂ ਕਿਹਾ ਵੀ ਮੈਂ ਗੁਆਂਢੀ ਨੂੰ ਤਾਂ ਮਾਰ ਕੇ ਨਿਕਲ ਗਏ ਸਾਲੇ। ਆ ਮੇਰੇ ਸਿਰ 'ਚ ਮਾਰਿਆ ਉਹਨੇ, ਉਹਦੇ ਦੱਤ ਵੀ ਸਿਰ ਵਿਚਾਰੇ ਉਹਦੇ ਵੱਧ ਲੱਗਿਆ ਦੱਤ ਤੇ।
ਤੇ ਹੁਣ ਤੇ ਕੀ ਮੰਗ ਕਰਦੇ ਹੋ?
ਇਨਸਾਫ ਹੋਣਾ ਚਾਹੀਦਾ ਹੁਣ। ਆਹ ਦੁਕਾਨਦਾਰ ਨਾਲ ਪਿਆ ਮੇਰਾ ਭਾਈ ਆ ਪਰਲੇ, ਇਹਦੇ ਕਰਕੇ ਹੁਣ ਦੁਕਾਨਦਾਰ ਸਾਡੇ ਭਰਾਵਾਂ ਨੇ ਇਹ ਆ ਵੀ ਉਹਦੇ ਵੀ ਲੱਗੀਆਂ, ਸਾਡੇ ਵੀ ਲੱਗੀਆਂ। ਅਸੀਂ ਇਹ ਆ ਵੀ ਇਨਸਾਫ ਚਾਹੁੰਦੇ ਆ ਵੀ ਗਲਤ ਹੋਇਆ ਸਾਡੇ ਇਕੱਠਾ।
ਜਿਹੜੇ ਕਿਰਪਾਨਾਂ ਤੇ ਗੰਡਾਸੀਆਂ ਸੀ, ਦੁਬਾਰਾ ਜਾ ਕੇ ਲੈ ਕੇ ਆਏ ਨੇ ਕਿ ਪਹਿਲਾਂ ਹੀ ਉਹਨਾਂ ਕੋਲ ਸੀ?
ਕ- ਗੱਡੀ ਚੋਂ ਕੱਢੀਆਂ ਜਦੇ ਉਹਨਾਂ ਨੇ।
ਅੱਛਾ ਜੀ।
ਇਹਨਾਂ ਕੋਈ ਲੈਣ ਦੇਣ ਦਾ ਸੀਗਾ, ਆਈਸਕ੍ਰੀਮ ਦਾ ਰੌਲਾ ਜਾਂ ਫਿਰ ਉਹਨਾਂ ਅਸੀਂ ਤਾਂ ਹੁਣ ਦੁਕਾਨਦਾਰ ਇੱਕ ਦੂਜੇ ਨਾਲ ਸਾਥ ਦਿੰਦੇ ਆ ਵੀ ਇਹਨੂੰ ਇਕੱਠੇ ਹੋ ਕੇ ਪੈ ਗਏ ਉਹ। ਉਹ ਜਾਨੂੰ ਨੀਚੇ ਵੀ ਉਹਨਾਂ ਸਾਹਮਣੇ ਇਹ ਵੀ ਆ ਗਏ, ਇਹਨਾਂ ਦੇ ਮਗਰੇ ਪੈ ਕੇ ਮੇਰੇ ਮਗਰੇ ਪੈ ਗਏ।
ਜੀ, ਕੀ ਨਾਂ ਹੈ?
ਮੇਰਾ ਨਾਮ ਸੁਨੀਲ ਹੈ ਜੀ।
ਤੇ ਕੀ ਹੋਇਆ ਅੱਜ?
ਅੱਜ ਜੀ ਲੜਾਈ ਹੋਈ ਹੈ।
ਹਾਂਜੀ।
ਜਿਹੜੇ ਕਿ ਉਹਨਾਂ ਨੇ ਕੱਲ ਸਮਾਨ ਲੈ ਕੇ ਗਏ ਸੀਗੇ ਮੇਰੇ ਤੋਂ।
ਅੱਛਾ ਜੀ।
ਪਚਾਨਵੇਂ ਰੁਪਏ ਸੌਦਾ ਲਿਆ ਉਹਨਾਂ ਨੇ, ਪੰਜਾਹ ਰੁਪਏ ਮੈਨੂੰ ਦੇ ਕੇ ਕਹਿੰਦੇ ਵੀ ਤੁਹਾਨੂੰ ਫੇਰ ਦੇ ਦਾਂਗੇ। ਤੇ ਉਹਨਾਂ ਨੇ ਉਹਨਾਂ ਨੂੰ ਇਹੀ ਗੱਲ ਕਿਹਾ ਜੀ ਵੀ ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੇ, ਤੁਸੀਂ ਮੈਨੂੰ ਪੈਸੇ ਦੇ ਦਿਓ। ਤੇ ਉਹਨਾਂ ਨੇ ਲੈ ਕੇ ਚਲੇ ਗਏ, ਪੈਸੇ ਦੇ ਕੇ ਨਹੀਂ ਗਏ ਮੈਨੂੰ। ਫਿਰ ਦਸ ਮਿੰਟ ਬਾਅਦ ਆ ਕੇ ਉਹਨਾਂ ਨੇ ਕਹਿੰਦੇ ਵੀ ਆਹ ਸਮਾਨ ਰੱਖ ਲੈ, ਸਾਡੇ ਪੰਜਾਹ ਰੁਪਏ ਮੋੜ ਦੇ। ਫਿਰ ਮੈਂ ਉਹਨਾਂ ਨੂੰ ਦੇਤਾ, ਉਹਨਾਂ ਨੇ ਚਲੇ ਗਏ। ਫਿਰ ਅੱਜ ਆ ਕੇ ਮੇਰੇ ਤੇ ਇੱਕਦਮ ਹਮਲਾ ਕਰਿਆ ਅੰਦਰ ਦੁਕਾਨ ਦੇ ਅੰਦਰ। ਤੇ ਅੱਜ ਹੁਣ ਚਾਰ ਜਣੇ ਉਹਨਾਂ ਨੇ ਆ ਕੇ ਮੇਰੇ ਪਹਿਲੇ ਥੱਪੜ ਮਾਰੇ ਨੇ ਜੀ। ਤੇ ਇੱਕ ਉੱਤੋਂ ਹਫਤਾ ਪਹਿਲਾਂ ਉਹਨਾਂ ਨੇ ਇੱਕ ਦਸ ਵਾਲੀ ਆਈਸਕ੍ਰੀਮ ਲੈ ਕੇ ਗਏ ਸੀਗੇ, ਉਹ ਕਹਿੰਦਾ ਮੈਨੂੰ ਐਕਸਪਾਇਰੀ ਦੇਤੇ ਜੀ। ਐਕਸਪਾਇਰੀ ਨਹੀਂ ਸੀਗਾ, ਸਹੀ ਸੀ ਇਹ ਹੈ। ਤਾਂ ਉਹਨਾਂ ਨੇ ਲੇਟ ਕਰਕੇ ਰਸਤੇ 'ਚ ਖੁਰ ਗਿਆ ਉਹ। ਉਹ ਫਿਰ ਕਹਿੰਦੇ ਵੀ ਤੂੰ ਐਕਸਪਾਇਰੀ ਦੇਖ ਕੇ ਸਾਨੂੰ ਜਾਣ ਕੇ ਦਿੱਤਾ ਜੀ। ਤੇ ਮੇਰੇ ਤੇ ਉਹਨਾਂ ਨੇ ਆ ਕੇ ਹਮਲਾ ਕਰੇ ਦੁਕਾਨ ਦੇ ਅੰਦਰ, ਮੇਰੇ ਥੱਪੜ ਮਾਰੇ ਤੇ ਮੁੱਕੇ ਮਾਰੇ ਤੇ ਇੱਥੇ ਮੇਰੇ ਦਰਦ ਹੋ ਰਿਹਾ ਅੰਦਰ ਕੰਨ 'ਚ ਬਹੁਤ ਅੰਦਰ ਜ਼ੋਰ।
ਤੇ ਉਸ ਤੋਂ ਬਾਅਦ ਜਿਹੜੇ ਬਾਕੀ ਜਣੇ ਸੱਟਾਂ ਲੱਗੀਆਂ?
ਤੇ ਤੇ ਉਹ ਵੀਰੇ ਉਹਨੇ ਛੁਡਾਣੇ ਆ ਰਹੇ ਸੀਗੇ ਇਹਨਾਂ ਨੂੰ, ਇਹਨਾਂ ਨੇ ਗੱਡੀ 'ਚੋਂ ਸਮਾਨ ਕੱਢ ਕੇ ਉਹਨਾਂ ਨੇ ਹਮਲਾ ਕਰ ਲਿਆ ਉਹਨਾਂ ਨੇ।
ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਤਲਵਾਰ ਸੀਗੇ ਜੀ, ਇੱਕ ਡੰਡਾ ਸੀਗਾ ਉਹਨਾਂ ਕੋਲ ਤੇ ਦੋ ਆਈਟਮ ਸੀਗੇ ਜੀ।
ਕਿੰਨੇ ਜਣੇ ਸੀਗੇ ਉਹ?
ਉਹ ਚਾਰ ਜਣੇ ਸੀਗੇ ਜੀ।
ਗੱਡੀ 'ਚ ਆਏ ਸੀਗੇ?
ਹਾਂਜੀ।
ਅੱਛਾ, ਤੇ ਹੁਣ ਸੱਟਾਂ ਕਿਹਦੀਆਂ ਲੱਗੀਆਂ ਜ਼ਿਆਦਾ?
ਸੱਟਾਂ ਮੇਰੇ ਕਲੱਬ ਵੀਰੇ ਤੇ ਲੱਗਿਆ ਹੈ, ਦੱਤ ਵੀਰੇ ਤੇ ਲੱਗਿਆ ਹੈ ਤੇ ਮੇਰੇ ਇੱਥੇ ਕੜਾ ਮਾਰੇ ਉਹਨਾਂ ਨੇ, ਮੇਰੇ ਅੰਦਰ ਬਹੁਤ ਦਰਦ ਹੋ ਰਿਹਾ।
ਐਮਸੀ ਵੀ ਨਾਲ ਸੀ ਤੁਹਾਡੇ?
ਹਾਂ, ਐਮਸੀ ਸਾਹਿਬ ਵੀ ਆਏ ਸੀਗੇ ਛੁਡਾਉਣ ਨੂੰ।
ਤੇ ਹੁਣ ਮੰਗ ਕੀ ਕਰਦੇ ਹੋ?
ਜੀ ਮੰਗ ਦੇਖੋ ਜੀ ਇਹਨਾਂ ਦੇ, ਮੈਂ ਆਪਣੀ ਦੁਕਾਨਦਾਰ ਵੱਲੋਂ ਸਹੀ ਗੱਲ ਦੱਸਦਾ, ਜਿਹੜੇ ਕਿ ਇਹਨਾਂ ਨੇ ਮੈਨੂੰ ਉਧਾਰ ਮੰਗੇ, ਮੈਂ ਉਧਾਰ ਜਵਾਬ ਦੇਤਾ, ਉਸ ਕਰਕੇ ਉਹਨਾਂ ਨੇ ਮੇਰੇ ਤੇ ਹਮਲਾ ਕਰਿਆ ਨੇ ਆ ਕੇ ਅੱਜ।
ਇਹਨਾਂ ਤੇ ਮੰਗ ਮਤਲਬ ਕਾਰਵਾਈ ਹੋਣਾ ਚਾਹੀਦਾ ਸਖਤ।
ਠੀਕ
ਇਹ ਜੀ ਦਸ ਪੰਜ ਸੱਤ ਬੰਦੇ ਨਸ਼ੇੜੀ ਬੰਦੇ ਨਾਲ ਵਾਲੇ ਦੁਕਾਨ ਤੇ ਕੁੱਟ ਕਟਈਆ ਕਰਨ ਲੱਗ ਗਿਆ ਕਿ ਸਾਡੇ ਸਾਡੇ ਨਾਲ ਮੁੰਡਾ ਲਿਫਾਫੇ ਵਾਲਾ, ਉਹਦੀ ਕੁੱਟਮਾਰ ਕਰਦੇ ਤੇ ਅਸੀਂ ਹਟਾਉਣ ਗਏ ਹਟਾਉਣ ਗਏ ਤੇ ਅਸੀਂ ਚਾਰ ਪੰਜ ਮੈਂਬਰ ਬੈਠੇ ਦੇਖ ਰਹੇ ਸੀਗੇ। ਚਲੋ ਅਸੀਂ ਆਪਣਾ ਫਰਜ਼ ਸਮਝਿਆ, ਅਸੀਂ ਮੌਕੇ ਤੇ ਹਟਾਉਣ ਗਏ ਤੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਤੇ ਉਹਦੇ ਵਿੱਚ ਸਾਡੇ ਜਿਹੜੇ ਇੱਕ ਸੰਜੀਵ ਦੱਤ ਜੀ ਨੇ, ਉਹਨਾਂ ਦੇ ਸਿਰ ਤੇ ਉਹਨਾਂ ਨੇ ਕਿਰਪਾਨਾਂ ਕਿਰਪੂਨਾਂ ਮਾਰੀਆਂ। ਉਹਨਾਂ ਕੋਲ ਕਿਰਪਾਨਾਂ ਸੀਗੇ, ਨਸ਼ੇ 'ਚ ਸੀਗੇ ਬੰਦੇ, ਉਹ ਸਮੈਕ ਪੀਤੀ ਹੋਈ ਸੀ ਉਹਨਾਂ ਦੀ। ਤੇ ਇੱਕ ਸਾਡਾ ਲਿਫਾਫਿਆਂ ਵਾਲਾ, ਇੱਕ ਸਾਡੇ ਗੁਰਮੀਤ ਸਿੰਘ ਕਲੱਬ ਨੇ, ਇਹਨਾਂ ਦੇ ਮਾਰੀਆਂ ਕਿਰਪਾਨਾਂ ਕਿਰਪੂਨਾਂ ਉਹਨਾਂ ਨੇ ਤੇ ਪੂਰੇ ਰੋਡ ਤੇ ਉਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ।
ਕਿੰਨੇ ਲੋਕ ਸੀਗੇ ਉਹ ਜਿਹੜੇ?
ਇਹ ਸ- ਮੈਂ ਗੱਡੀ 'ਚ ਸੀਗੇ ਪੰਜ ਛੇ ਜਣੇ, ਇਹ ਪੂਰੇ ਨਸ਼ੇ 'ਚ ਧੁੱਤ ਸੀਗੇ, ਹਥਿਆਰ ਇਹਨਾਂ ਕੋਲ ਸੀਗੇ ਤੇ ਦੁਕਾਨਦਾਰ ਨੂੰ ਜੇ ਅਸੀਂ ਨਾ ਜਾਂਦੇ ਸ਼ਾਇਦ ਮਾਰ ਦਿੰਦੇ ਉਹ।
ਤੇ ਹੁਣ ਸੱਟਾਂ ਕਿੱਦਾਂ ਲੱਗੀਆਂ, ਕਿਵੇਂ ਲੱਗੀਆਂ ਜ਼ਿਆਦਾ?
ਸੱਟਾਂ ਦੇਖੋ, ਦੱਤ ਸਾਡੇ ਜਿਹੜੇ ਸੰਜੀਵ ਦੱਤ ਜੀ ਨੇ, ਉਹਨਾਂ ਦੇ ਸਿਰ ਤੇ ਟਾਂਕੇ ਲੱਗੇ ਨੇ, ਕਾਫੀ ਬਲੀਡਿੰਗ ਹੋ ਰਹੀ ਆ, ਹਲੇ ਪਤਾ ਨਹੀਂ, ਹਸਪੀਟਲ 'ਚ ਦਾਖਲ ਨੇ। ਬਾਕੀ ਗੁਰਮੀਤ ਸਿੰਘ ਕਲੱਬ ਇਹਦੇ ਵੀ ਸਿਰ ਤੇ ਲੱਗੀ ਆ ਤੇ ਹੋਰ ਵੀ ਦੋ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਛੁਡਾ ਰਹੇ ਸੀ, ਉਹਨਾਂ ਦੇ ਵੀ ਲੱਗੀ ਆ।
ਜੇ ਮੇਨ ਰੋਡ ਦੇ ਉੱਤੇ ਅਜਿਹੀ ਵਾਰਦਾਤ ਹੁੰਦੀ ਹੈ, ਕੀ ਮੰਗ ਕਰਦੇ ਹੋ?
ਦੇਖੋ, ਬਹੁਤ ਮਾੜੀ ਗੱਲ ਆ, ਪੁਲਿਸ ਪ੍ਰਸ਼ਾਸਨ ਹਾਲ ਤੱਕ ਨਹੀਂ ਪਹੁੰਚਿਆ, ਦੋ ਬੰਦੇ ਆਏ ਨੇ, ਐਡਾ ਐਡੀ ਗੁੰਡਾਗਰਦੀ ਹੋਈ ਆ, ਮੈਨੂੰ ਸਮਝ ਤੋਂ ਬਾਹਰ ਆ ਵੀ ਕੀ ਹੋ ਰਿਹਾ ਇੱਥੇ। ਨਸ਼ਾ ਤੁਹਾਡੇ ਸਾਹਮਣੇ ਹੀ ਆ, ਨਸ਼ੇ 'ਚ ਬੰਦੇ ਧੁੱਤ ਫਿਰ ਰਹੇ ਨੇ, ਨਸ਼ਾ ਦੇ- ਸ਼ਰੇਆਮ ਵਿਕ ਰਿਹਾ ਇੱਥੇ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰੂੰਗਾ, ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਲਲਹੇੜੀ ਰੋਡ ਤੇ ਸਾਰੇ ਦੁਕਾਨਦਾਰਾਂ ਦੇ ਇੱਕ ਤਰ੍ਹਾਂ ਦਾ ਹਮਲਾ, ਜੇ ਅਸੀਂ ਨਾ ਜਾਂਦੇ ਉਹ ਬੰਦਾ ਤਾਂ ਮਾਰ ਦੇਣਾ ਸੀਗਾ ਇਹਨਾਂ ਨੇ। ਦੇਖੋ, ਨਸ਼ਾ ਕਿਤੇ ਤਾਂ ਵਿਕ ਰਿਹਾ ਨਾ, ਤਾਂ ਹੀ ਨਸ਼ਾ ਕਰ ਰਹੇ ਨੇ ਲੋਕ ਇਹ। ਉਹ ਹੱਟੇ ਕੱਟੇ ਬੰਦੇ ਸੀਗੇ ਪੰਜ ਸੱਤ ਜਣੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗੇ ਵੀ ਹੋਇਆ ਕਿ ਇਹ ਤਾਂ ਆਪਣਾ ਫਰਜ਼ ਸਮਝਦੇ ਛੁਡਾਉਣ ਗਏ ਸੀਗੇ ਉਹ। ਇਹ ਤਾਂ ਕੱਲ੍ਹ ਨੂੰ ਕਿਸੇ ਤੇ ਵੀ ਦੁਕਾਨਦਾਰ ਤੇ ਉੱਥੇ ਹਮਲਾ ਹੋ ਸਕਦਾ, ਕੋਈ ਹੋਰ ਕਿਸੇ ਬੱਚੇ ਤੇ ਵੀ ਹੋ ਸਕਦਾ। ਉਹ ਪੂਰੀਆਂ ਕਿਰਪਾਨਾਂ ਲੈ ਕੇ ਰੋਡ ਦੇ ਉੱਪਰ ਉਹਨਾਂ ਨੇ ਪੂਰਾ ਗੁੰਡਾਗਰਦੀ ਕੀਤੀ ਆ, ਉਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ, ਬਾਕੀ ਦੇਖਦੇ ਹਾਂ ਕੀ ਬਣਦਾ।
ਦੁਕਾਨਦਾਰਾਂ ਤੇ ਹਮਲਾ ਹੋਇਆ ਤੇ
ਬੜੀ ਮੰਦਭਾਗੀ ਗੱਲ ਆ। ਸਾਡੇ ਜੋ ਕੌਂਸਲਰ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਉਹਨਾਂ ਤੇ ਹਮਲਾ ਹੋ ਜਾਣਾ, ਸ਼ਹਿਰ ਦੇ ਇੱਕ ਠੇਕੇਦਾਰ ਤੇ ਹਮਲਾ ਹੋ ਜਾਣਾ, ਸ਼ਹਿਰ ਦੇ ਮੋਹਤਬਰ ਸੱਜਣਾ ਤੇ ਹਮਲਾ ਹੋ ਜਾਣਾ ਬੜੀ ਮਾੜੀ ਗੱਲ ਹੈ। ਮੈਂ ਕਹੂੰਗਾ ਸਰਕਾਰ ਨੂੰ ਸੋਚਣਾ ਚਾਹੀਦਾ, ਲਾਅ ਐਂਡ ਆਰਡਰ ਦੀ ਬੜੀ ਸਥਿਤੀ ਮਾੜੀ ਹੈ। ਜੇ ਸਰਕਾਰ ਦੇ ਮੇਨ ਨੁਮਾਇੰਦਿਆਂ ਤੇ ਜੇ ਇਹੋ ਜਿਹੇ ਹਮਲੇ ਹੁੰਦੇ ਆ ਤਾਂ ਆਮ ਪਬਲਿਕ ਦਾ ਕੀ ਬਣੂਗਾ? ਸਰਕਾਰ ਨੂੰ ਵੀ ਸੁਚੇਤ ਹੋਣ ਦੀ ਲੋੜ ਆ, ਪ੍ਰਸ਼ਾਸਨ ਨੂੰ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਦੀ ਲੋੜ ਆ ਤਾਂ ਕਿ ਸਾਡੇ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇ ਤੇ ਸਰ- ਜੋ ਸ਼ਹਿਰ ਦੇ ਜੋ ਮੋਹਤਬਰ ਸੱਜਣ ਨੇ ਉਹਨਾਂ ਦੀ ਰੱਖਿਆ, ਆਮ ਨਾਗਰਿਕਾਂ ਦੀ ਰੱਖਿਆ ਕੀਤੀ ਜਾ ਸਕੇ। ਸੋ ਮੈਂ ਕਹੂੰਗਾ ਬੜਾ ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ, ਪ੍ਰਸ਼ਾਸਨ ਨੂੰ ਇੱਥੇ ਜਲਦ ਤੋਂ ਜਲਦ ਬਣਦੀ ਕਾਰਵਾਈ ਕਰਨੀ ਚਾਹੀਦੀ।
ਇਹਨਾਂ ਤੇ ਕੋਈ ਹਮਲਾ ਹੋਇਆ, ਕੀ ਸਰ, ਕੀ ਮਾਮਲਾ ਕੀ?
ਲਲਹੇੜੀ ਰੋਡ ਤੇ ਨਾ ਕੋਈ ਅਹ, ਕਾਗਜ਼ ਚੁ- ਚੁਗਣ ਜਗਾਣ ਦੇ ਕੋਈ ਚੱਲ ਰਹੀ ਸੀ ਲੜਾਈ, ਕੁੱਟ ਰਹੀ ਸੀ, ਉਹਨਾਂ ਨੂੰ ਬਚਾਉਣ ਬਚੂਣ ਗਏ, ਜੋ ਪਤਾ ਲੱਗਿਆ ਤਾਂ ਇਹ ਇਹਨਾਂ ਦੇ ਮਗਰ ਪੈ ਗਏ, ਇਹਨਾਂ ਨਾਲ ਅਹ, ਲੜਾਈ ਲੜੂਈ ਕੋਈ ਕੁੱਟਿਆ ਇਹਨਾਂ ਨੂੰ।
ਸਰ, ਕਿੰਨੀ ਕੁ ਸੱਟ ਲੱਗੀ ਹੈ, ਕੁਝ ਪਤਾ ਹੈ?
ਸੱਟ ਤਾਂ ਸਟਿਚਸ ਲੱਗੀਆਂ ਸਿਰ 'ਚ ਤੇ ਵੈਸੇ ਖਤਰੇ ਤੋਂ ਬਾਹਰ ਨੇ, ਬਟ ਲੱਗੀਆਂ ਸੱਟ।
ਸਰ, ਹੁਣ ਤੱਕ ਕੋਈ ਜਾਂਚ ਪੜਤਾਲ ਹੈ, ਕੌਣ ਸੀ ਮੁੰਡੇ, ਕਿੰਨੇ ਕੁ ਸੀ?
ਜਾਂਚ ਸਾਰੀ ਐਸਐਚਓ ਕਰ ਰਿਹਾ ਗੁਰਮੀਤ ਸਿੰਘ ਤੇ ਅ, ਅ, ਬਿਆਨ ਲਿਖ ਰਹੇ ਨੇ ਤੇ ਜਲਦੀ ਕਾਰਵਾਈ ਕਰਾਂਗੇ, ਬੰਦੇ ਆਇਡੈਂਟੀਫਾਈ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਇੱਥੇ ਆ ਲਲਹੇੜੀ ਰੋਡ ਤੇ ਜਿਹੜੀ ਅੱਜ ਪੰਗਾ ਪਿਆ ਤੇ ਕੀ ਕੀ ਗੱਲ ਹੋਈ?
ਇਹ ਲਲਹੇੜੀ ਰੋਡ ਤੇ ਆਪਣੇ ਕਨਫੈਕਸ਼ਨਰੀ ਦੁਕਾਨ ਤੇ ਝਗੜਾ ਹੋਇਆ ਸੀਗਾ।
ਹਾਂਜੀ।
ਕੱਲ ਉਹ ਆਪਣੇ ਪਚਾਨਵੇਂ ਰੁਪਏ ਦੀ ਆਈਸਕ੍ਰੀਮ ਜਾਂ ਵਗੈਰਾ ਕੁਛ ਸਮਾਨ ਲੈ ਕੇ ਗਏ ਸੀਗੇ ਤੇ ਉਹਨਾਂ ਕੋਲ ਪੈਸੇ ਪੂਰੇ ਨਹੀਂ ਸੀਗੇ, ਉਹ ਵਾਪਸ ਕਰਕੇ ਸਮਾਨ। ਅੱਜ ਉਹ ਬੰਦੇ ਪਲਾਨ ਕਰਕੇ ਆਏ ਸੀ, ਹਮਲਾ ਕੀਤਾ ਉਹਨਾਂ ਦੁਕਾਨਦਾਰ ਦੇ ਉੱਤੇ। ਜਿਹੜੇ ਬੰਦੇ ਛਡਾਉਣ ਆਏ ਸੀ, ਉਹਨਾਂ ਦੇ ਸੱਟਾਂ ਲੱਗੇ ਨੇ, ਤਿੰਨ ਬੰਦੇ ਜ਼ਖਮੀ ਨੇ, ਆਪਣੇ ਹਸਪਤਾਲ ਦਾਖਲ ਨੇ। ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਸਰ, ਕਿੰਨੇ ਬੰਦੇ ਹੀ ਹਮਲਾ ਕਰਨ ਵਾਲੇ?
ਉਹਨਾਂ ਦੇ ਦੱਸਣ ਮੁਤਾਬਕ ਚਾਰ ਪੰਜ ਬੰਦੇ ਸੀ।